Canada ਦੇ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਰਘਬੀਰ ਸਿੰਘ ਉਹਨਾਂ ਨੇ Channel Punjabi ਦੇ ਨਾਲ ਗੱਲਬਾਤ ਕੀਤੀ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਇੱਕ ਪੁਲਿਸ ਅਫਸਰ ਦੇ ਵੱਲੋਂ ਉਹਨਾਂ ਦੇ ਜ਼ਮੀਨ ਤੇ ਕਬਜ਼ਾ ਕਰਨ ਤੇ ਉਹਨਾਂ ਦੇ ਉੱਤੇ ਝੂਠੇ ਪਰਚੇ ਪਾਉਣ ਵਰਗੇ ਉਹਨਾਂ ਨੇ ਇਲਜ਼ਾਮ ਲਗਾਏ ਨੇ। ਹੁਣ ਉਹ ਪੰਜਾਬ ਤੇ ਕੈਨੇਡਾ ਦੇ ਸਿਆਸਤਦਾਨਾਂ ਨੂੰ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰਵਾਈ ਜਾਵੇ ਤੇ ਉਹਨਾਂ ਨੂੰ ਇਨਸਾਫ ਮਿਲੇ ਤਾਂ ਕਿ ਉਹਨਾਂ ਦੇ ਵਤਨ ਤੋਂ ਉਹਨਾਂ ਦਾ ਮੋਹ ਭੰਗ ਨਾ ਹੋ ਜਾਵੇ।
ਇਹ ਮਾਮਲਾ ਸਰ 2012 ਚ ਸ਼ੁਰੂ ਹੋਇਆ ਸੀਗਾ। 2012 ਦੇ ਵਿੱਚ ਮੇਰੇ ਤੇ ਤਾਂ ਮੇਰੀ ਕਜ਼ਨ ਸਿਸਟਰ ਤੇ FIR 95 ਪਰਚਾ ਹੋਇਆ ਸੀ ਇੱਕ ਆਹ। ਇਹਦੇ ਵਿੱਚ ਸਾਡੇ ਤੇ ਇਲਜ਼ਾਮ ਲਾਏ ਗਏ ਸੀਗੇ ਬਈ ਸਾਨੂੰ ਪੈਸੇ ਦਿੱਤੇ ਗਏ, ਇੰਗਲੈਂਡ ਵਿੱਚ 48,700 ਪਾਉਂਡ ਦਿੱਤਾ ਗਿਆ, ਬਾਕੀ ਇੰਡੀਆ ਦਿੱਤੇ ਗਏ। ਜਦੋਂ ਕਿ ਇਹਦੇ ਵਿੱਚ ਇਨਕੁਆਰੀ ਦੇ ਵਿੱਚ ਇਹ ਆਇਆ ਸਬੂਤ ਵੀ ਰਘਬੀਰ ਸਿੰਘ ਕਦੇ ਇੰਗਲੈਂਡ ਹੀ ਨਹੀਂ ਗਿਆ। ਇਹ ਜਿਹੜੀ ਰਜਿਸਟਰੀ ਆ, ਨਵਨੀਤ ਕੌਰ, ਪਤਨੀ ਹਰਵਿੰਦਰ ਸਿੰਘ ਤੂਰ ਯੂਕੇ, ਜੋ ਕਿ SSP Kamaljit Singh Dhillon ਦੀ ਸਕੀ ਸਾਲੀ ਆ। ਇਹ ਨਾਲੇ ਤਾਂ ਸਾਡੀ ਜ਼ਮੀਨ ਦੀਆਂ ਰਜਿਸਟਰੀਆਂ ਕਰਾ ਲਈਆਂ, ਨਾਲੇ ਸਾਡੇ ਤੇ FIR ਕਰ ਦਿੱਤੀ ਵੀ ਇਹ ਨਹੀਂ ਸਾਨੂੰ ਰਜਿਸਟਰੀਆਂ ਨਹੀਂ ਕਰਾ ਕੇ ਦਿੱਤੀਆਂ ਨਹੀਂ, ਪਾਵਰ ਅਟਾਰਨੀ ਕੈਂਸਲ ਕਰ ਦਿੱਤੀ। 2012 ਤੋਂ 2024 ਆ ਗਿਆ ਸਰ ਜੀ, ਅਜੇ ਤੱਕ ਡਿਸਟ੍ਰਿਕਟ ਕਪੂਰਥਲਾ ਪੁਲਿਸ ਨੂੰ ਮਦਈ ਨਹੀਂ ਲੱਭਾ। ਮੈਂ ਹਰ ਸਾਲ ਇੰਡੀਆ ਜਾਂਦਾ, ਮੂਹਰਿਓਂ ਜੱਜ ਇਹ ਕਹਿੰਦਾ ਜਦ ਤੇ ਮਦਈ ਨਹੀਂ ਆਉਂਦਾ ਅਸੀਂ ਤੇਰੀ ਇਹ FIR finish ਨਹੀਂ ਕਰਨੀ। ਫਰਾਡ ਸਾਡੇ ਨਾਲ ਹੋਇਆ ਤੇ ਸਾਡੇ ਤੇ ਫਰਾਡ ਦਾ ਕੇਸ ਹੋਇਆ। ਮੈਂ ਸਭ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਪਲੀਜ਼ ਵੀ ਤੁਸੀਂ ਆਪਣੇ ਹੱਕਾਂ ਲਈ, ਕੱਲ੍ਹ ਹੋਰ ਕਿਤੇ ਬੈਠੇ ਸੀ, ਉੱਥੇ ਜੱਜ ਸਾਹਿਬ ਸੀਗੇ ਬੈਠੇ ਇੱਥੇ ਆਪਣੇ ਕੈਨੇਡੀਅਨ ਹਾਈ ਕੋਰਟ ਦੇ, ਉਹਨਾਂ ਦਾ ਮੈਂ ਨਾਂ ਤਾਂ ਨਹੀਂ ਲਊਂਗਾ। ਉਹਨੇ ਇਹ ਕਿਹਾ ਵੀ ਲਾ ਯੂਨੀਵਰਸਿਟੀਆਂ 'ਚ ਮੂਹਰੇ ਲਿਖਿਆ ਆ ਵੀ ਜੇ ਤੁਹਾਡੇ ਸੱਤ ਸਵਰਗ ਵੀ ਜਾਂਦੇ ਆ, ਤੁਸੀਂ ਜਿਹੜਾ ਜਸਟਿਸ ਆ ਉਹ ਉਦੋਂ ਜ਼ਿਆਦਾ ਇੰਪੋਰਟੈਂਟ ਆ। ਫਿਰ ਹੁਣ ਮੈਨੂੰ ਇਹ ਕਹਿਣ ਡਏ ਤੂੰ ਉਹਨਾਂ ਫੈਸਲਾ ਕਰ ਲਾ। ਉਹ ਉਹਨਾਂ ਕਈ ਵਾਰੀ ਫੈਸਲੇ ਦੀਆਂ ਗੱਲਾਂ ਹੋਈਆਂ, ਉਹ ਮੈਨੂੰ ਸਾਡੀ ਜ਼ਮੀਨ ਦੇ ਉਹ ਆਪ ਦੱਸਦਾ ਵੀ ਦੋ ਖੇਤ ਇੱਧਰੋਂ ਛੱਡ ਦਿੰਦਾ, ਇੱਕ ਖੇਤ ਇੱਧਰੋਂ ਛੱਡ ਦਿੰਦਾ, ਸੜਕ ਵਾਲੇ ਮੈਂ ਲੈਣੇ। ਉਹ ਹੁੰਦਾ ਕੌਣ ਆ?
ਪ੍ਰੂਫ ਇੱਕ ਦਵਾਨੀ ਵੀ ਉਹ ਪ੍ਰੂਫ ਕਰ ਦੇਵੇ ਵੀ ਸਾਨੂੰ ਪੈਸੇ ਦਿੱਤੇ ਆ। ਜਦੋਂ ਮੈਂ ਇੰਗਲੈਂਡ ਹੀ ਨਹੀਂ ਗਿਆ, ਮੈਨੂੰ ਪੈਸੇ ਕਿਹੜੇ ਹਿਸਾਬ ਨਾਲ ਉਹਨੇ ਦੇ ਦਿੱਤੇ? ਬੰਦਾ ਕਿੱਥੇ ਨਹੀਂ ਜਾਵੇ, ਨਾ ਤਾਂ ਕੈਨੇਡੀਅਨ ਗੌਰਮੈਂਟ ਮੇਰੀ ਹੈਲਪ ਕਰ ਰਹੀ ਆ, ਨਾ ਪੰਜਾਬ 'ਚ ਮੇਰੀ ਇੰਨੀ ਪਹੁੰਚ ਆ, ਕਿਉਂਕਿ ਉਹ ਬੰਦਾ SSP ਰਿਹਾ ਹੈ 20 ਸਾਲ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਉਹਦੀ ਪਹੁੰਚ ਆ ਸਾਰੇ। ਉਹ ਮੈਨੂੰ ਕੀ ਜਾਣਦਾ ਆ? ਉਹਦੀ ਬੜੇ ਬੜੇ ਪੋਲੀਟੀਸ਼ੀਅਨਾਂ ਨਾਲ ਸਾਂਝ ਆ, ਪਰ ਉਹਨਾਂ ਵਿੱਚ ਜਿੱਦਾਂ ਕਹਿੰਦੇ ਹੁੰਦੇ ਗੈਰਤਮੰਦ ਵੀ ਮੈਨੂੰ, ਇਹ ਨਹੀਂ ਮੈਂ ਕਹਿੰਦਾ ਸਾਰੀ ਡਿਸਟ੍ਰਿਕਟ ਕਪੂਰਥਲਾ ਦੀ ਪੁਲਿਸ ਮਾੜੀ ਆ। IG Gurpreet ਨੇ ਮੇਰੀ ਠੋਕ ਕੇ ਹੈਲਪ ਕੀਤੀ ਆ, ਉਹਨੇ FIR cancel ਕੀਤੀ ਆ। ਅਰਪਿਤ ਸ਼ੁਕਲਾ ਜੀ IG, ਉਹਨੇ ਮੇਰੇ 6 ਏਕੜ ਇਹ ਤੋਂ ਜਿਹੜੇ ਧੱਕੇਸ਼ਾਹੀ ਇੱਕ ਹੋਰ ਮੱਲਿਓ ਸੀ ਸੜਕ ਤੋਂ, ਉਹ ਵੀ ਛਡਾ ਕੇ ਦਿੱਤੇ। ਫਿਰ IG NRI Ishwar Singh ਨੇ ਜਿਹੜੇ ਮੇਰੇ ਆਹ ਚਾਰਜ ਲਵਾਏ ਸੀ ਉਹਨੇ ਵੀ ਕੱਪੜੇ ਪਾੜ ਦਿੱਤੇ, ਐਂ ਕਰ ਦਿੱਤੇ, ਉਹਨੇ ਉਲਟ ਉਹਨਾਂ 'ਤੇ ਲਵਾਤੇ ਸੀ ਚਾਰਜ, ਪਰ ਇਹਨਾਂ ਦੀ ਇੰਨੀ ਪਹੁੰਚ ਐ ਨਹੀਂ ਕੋਰਟ 'ਚ ਜਾ ਕੇ ਮੇਰੇ 'ਤੇ ਫੇਰ ਲਵਾਤੇ। ਆਹ ਮੇਰੇ ਨਾਲ ਬੀਤ ਰਹੀ ਆ। ਹੁਣ ਤੁਸੀਂ ਆਪੇ ਦੱਸੋ ਮੈਂ ਕਿੱਥੇ ਨਹੀਂ ਜਾਵਾਂ? ਨਹੀਂ, ਦੁਬਾਰੇ ਸੰਪਰਕ ਨਹੀਂ ਹੋਇਆ। ਫਿਰ ਇੱਥੇ ਸੰਧਵਾਂ ਜੀ ਨਾਲ ਇੱਥੇ ਕਲਵਰਡੇਲ ਮੈਂ ਉਹਨਾਂ ਕੋਲ ਸਾਰੇ ਪੇਪਰ ਲੈ ਕੇ ਗਿਆ ਸੀਗਾ, ਉਹਨੇ ਬਹੁਤ ਧਿਆਨ ਨਾਲ ਸੁਣੇ, ਕਹਿੰਦੇ ਅਸੀਂ ਜਾ ਕੇ ਹੈਲਪ ਕਰਾਂਗੇ। ਫਿਰ ਉਹ ਕੁਦਰਤੀ ਜਿਹੜਾ ਆਸ਼ਰਮ ਜਲਾਲ ਵਾਲਾ ਵਿਵੇਕ ਆਸ਼ਰਮ ਆ, ਅਸੀਂ ਵੀ ਉਹਨਾਂ ਦੇ ਜਿੱਦਾਂ ਸੇਵਕ ਆ, ਉੱਥੇ ਜਿੱਦਾਂ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਆਸ਼ਰਮ 'ਚ, ਅਨਾਥ ਆਸ਼ਰਮ ਆ, ਹੌਸਪੀਟਲ ਆ ਅੱਖਾਂ ਦੇ, ਉੱਥੇ ਸੰਧਵਾਂ ਸਾਹਿਬ ਕੁਦਰਤੀ ਗਏ। ਫਿਰ ਜਲਾਲ ਵਾਲੇ ਸੰਤਾਂ ਨੇ ਇਹ ਰਿਕੁਐਸਟ ਕੀਤੀ ਵੀ ਬੰਦਾ ਜਿਹੜਾ ਰਘਬੀਰ ਸਿੰਘ ਆ, ਸਾਡੇ ਆਸ਼ਰਮ ਵਿਵੇਕ ਆਸ਼ਰਮ ਉੱਥੇ ਉਹ ਚਲਾ ਰਿਹਾ, ਦਿਨ ਰਾਤ ਸੇਵਾ ਕਰਕੇ ਜਿਹੜੀ ਮਾਇਆ ਆਉਂਦੀ ਸਾਡੇ ਕੋਲ ਘੱਲਦਾ ਹੈ, ਵੀ ਇਹਦੀ ਹੈਲਪ ਕਰਨੀ ਆ। ਸੰਧਵਾਂ ਸਾਹਿਬ ਨੇ SSP ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਸਾਡੇ ਸਾਹਮਣੇ। ਪਰ 90 ਦੇਖੋ ਕਮਾਲ ਦੀ ਗੱਲ ਆ, ਉਸ ਬੰਦੇ ਦੀ ਕਿੰਨੀ ਪਹੁੰਚ ਹੋਊਗੀ, ਪਰਚੇ ਮੇਰੇ ਫੇਰ ਨਹੀਂ ਕੈਂਸਲ ਹੋਏ, ਉਲਟਾ ਮੈਨੂੰ ਐਤਕੀ ਜੇਲ੍ਹ 'ਚ ਸੁੱਟਿਆ। ਫਿਰ ਹੁਣ ਮੇਰੀ ਜੇ ਇਹ ਇੱਕ ਇੰਨੀ ਵੀ ਨਹੀਂ ਹੈਲਪ ਕਰਨਗੇ, ਹੁਣ ਇੰਗਲੈਂਡ ਵਿੱਚ ਕਿੰਨੇ ਹੈਪਨ ਹੋਏ ਆ, ਉਹ ਢੇਸੀ ਸਾਹਿਬ ਨੇ ਪਾਰਲੀਮੈਂਟ 'ਚ ਗੱਲ ਕੀਤੀ, ਨਾਲੇ ਉਹ ਬੰਦਾ ਥੋੜ੍ਹਾ ਗਲਤ ਸੀਗਾ, ਜਿਹੜਾ 100% ਬੰਦਾ ਸੱਚਾ, ਤੁਸੀਂ ਪਾਰਲੀਮੈਂਟ 'ਚ ਮੇਰਾ ਦੁੱਖ ਨਹੀਂ ਉਠਾ ਸਕਦੇ, ਮੈਂ ਨਹੀਂ ਜੀਣਾ ਚਾਹੁੰਦਾ, ਮੇਰੀ ਵਾਰੀ ਤੁਸੀਂ ਕੁਆਇਟ ਇੰਨਾ ਕਿਉਂ ਆ? ਮੈਂ ਹਿਊਮਨ ਰਾਈਟਸ 'ਚ ਨਹੀਂ ਆਉਂਦਾ। ਮੈਂ ਕੈਨੇਡੀਅਨ ਗੌਰਮੈਂਟ ਨੂੰ ਇਹ ਵਾਰ-ਵਾਰ ਉਹੀ ਗੱਲ ਕਹੂੰਗਾ ਵੀ ਮੇਰੀ ਗੱਲ ਇਹ ਉੱਥੇ ਦੇ ਫੋਰਨ ਮਿਨਿਸਟਰ ਨਾਲ ਜੈ ਸ਼ੰਕਰ ਨਾਲ ਹੋਣੀ ਚਾਹੀਦੀ ਆ। ਮੈਂ ਇਹ ਨਹੀਂ ਮਿੰਨਤ ਨਹੀਂ ਕਰਦਾ, ਹਾਈ ਲੈਵਲ ਤੇ ਇਨਕੁਆਇਰੀ ਕਰਾ ਦੇਣ ਉਹ ਬੰਦੇ। ਜੇ ਮੈਂ ਝੂਠਾ ਹੋਵਾਂ, ਮੈਨੂੰ ਕੋਈ ਸਜ਼ਾ ਦੇ ਦੇਣ, ਮੈਂ ਮਨਜ਼ੂਰ ਆ। ਪਰ ਜੇ ਉਹ ਸਾਰੇ ਝੂਠੇ ਆ ਨਾ, ਉਹਨਾਂ ਨੂੰ ਨਾਲੇ ਤਾਂ ਮੇਰੀ ਜ਼ਮੀਨ ਛੁੱਟਣੀ ਚਾਹੀਦੀ ਹੈ ਸਾਡੀ, ਤੇ ਪਲੱਸ ਜਿਹੜੀਆਂ FIR ਆਈਆਂ ਮੇਰੇ ਤੇ, ਮੇਰੇ ਕਜ਼ਨ ਸਿਸਟਰ ਤੇ, ਇਹ ਬੰਦੇ ਤੇ ਆ ਚਾਰਜ ਹੋਰ ਜ਼ਮੀਨਾਂ ਦੇ ਮੱਲਣ ਦੇ ਵੀ ਲੱਗੇ ਹੋਆ। ਆਹ ਦੇਖੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।